ਪਰਮਜੀਤ ਜੀ, ਅੱਜ ਜਿਹੜੀ ਇਹ ਮੀਟਿੰਗ ਹੈ ਹਲਕਾ ਤਲਵੰਡੀ ਸਾਬੋ ਦੇ ਬਲਾਕ ਰਾਮਾ ਦੀ ਹੈ ਔਰ ਬੜੀ ਵੱਡੀ ਗਿਣਤੀ ਵਿੱਚ ਸਾਡੇ ਬਲਾਕ ਰਾਮਾ ਦੇ ਜਿਹੜੇ ਪਿੰਡ ਹੈ ਔਰ ਸਾਡੀ ਮੰਡੀ ਰਾਮਾ, ਇਸ ਬਲਾਕ ਦੇ ਵਰਕਰ ਸਾਹਿਬਾਨ ਔਰ ਲੀਡਰਸ਼ਿਪ ਨੇ ਬੜੀ ਵੱਡੀ ਗਿਣਤੀ ਸ਼ਮੂਲੀਅਤ ਕੀਤੀ ਹੈ। ਬੜਾ ਉਤਸ਼ਾਹ ਕਾਂਗਰਸ ਪਾਰਟੀ ਦੀ ਲੀਡਰਸ਼ਿਪ ਔਰ ਵਰਕਰ ਸਾਹਿਬਾਨ ਵਿੱਚ ਅੱਜ ਵੇਖਣ ਨੂੰ ਮਿਲਿਆ ਔਰ ਤੁਸੀਂ ਅੱਜ ਦੇਖਿਆ ਹੀ ਹੋਣਾ, ਇੱਕ ਮੀਟਿੰਗ ਰੈਲੀ ਦੇ ਰੂਪ ਵਿੱਚ ਤਬਦੀਲ ਹੋ ਗਈ। ਝਾੜੂ ਆਮ ਆਦਮੀ ਪਾਰਟੀ ਜਿਹੜੀ ਸਰਕਾਰ ਹੈ, ਹਰ ਫਰੰਟ ਤੇ ਫੇਲ ਹੋ ਰਹੀ ਹੈ ਔਰ ਪੰਜਾਬ ਦੇ ਲੋਕ ਕਾਹਲੇ ਹੈ, ਉਤਾਵਲੇ ਹੈ ਕਿ ਬਦਲਾਵ ਜਲਦ ਤੋਂ ਜਲਦ ਲਿਆਇਆ ਜਾਵੇ, ਇਹ ਜਿਹੜੀ ਸਰਕਾਰ ਹੈ ਬਦਲੀ ਜਾਵੇ। ਬੇਨਤੀ ਕੀਤੀ ਹੈ ਅੱਜ ਵਰਕਰ ਸਾਹਿਬਾਨ ਨੂੰ, ਲੀਡਰਸ਼ਿਪ ਨੂੰ ਕਿ ਲਾਮਬੰਦ ਹੋਈਏ ਔਰ ਸਾਡੀ ਕਾਂਗਰਸ ਪਾਰਟੀ ਦੀ ਜਿਹੜੀ ਅਸੀਂ ਇੱਕ ਮੁਹਿੰਮ ਸ਼ੁਰੂ ਕੀਤੀ ਹੈ ਕਿ ਵਰਕਰ ਸਾਹਿਬਾਨ ਦਾ ਸਾਰਿਆਂ ਦਾ ਰਿਕਾਰਡ ਇਕੱਠਾ ਕਰਕੇ ਔਰ ਸਾਡੇ ਤੱਕ ਪਹੁੰਚਾਇਆ ਜਾਵੇ। ਨਾਲ ਨਾਲ ਜਿਹੜੀ ਇਹ ਮੀਟਿੰਗ ਸੀ, ਖਾਸ ਕਰਕੇ ਉਹ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਆਉਣ ਵਾਲੀਆਂ ਚੋਣਾਂ ਹੈ, ਉਹਨਾਂ ਦਾ ਆਗਾਜ਼ ਕੀਤਾ। ਸਾਰਿਆਂ ਦੀਆਂ ਡਿਊਟੀਆਂ ਲਾਈਆਂ ਕਿ ਇੱਕ ਕਿਸਮ ਦਾ ਇਹ ਸੈਮੀਫਾਈਨਲ ਹੈ ਔਰ ਦੋ ਹਜ਼ਾਰ ਸਤਾਈ ਚੋਣਾਂ ਦੀ ਜਿਹੜੀ ਲੜਾਈ ਹੈ ਉਹ ਅਸੀਂ ਇੱਥੋਂ ਆਰੰਭਤੀ ਹੈ। ਸਾਡੇ ਰਾਮਾ ਮੰਡੀ ਦੀ ਵੀ ਜਿਹੜੀ ਮਿਊਨਿਸਪਲ ਕੌਂਸਲ ਦੀ ਚੋਣ ਆ, ਉਹ ਵੀ ਬੜੀ ਜਲਦ ਆਉਣ ਜਾ ਰਹੀ ਹੈ। ਉਹਦੇ ਲਈ ਵਰਕਰ ਸਾਹਿਬਾਨ ਤੇ ਲੀਡਰਸ਼ਿਪ ਨੂੰ ਲਾਮਬੰਦ ਕਰਨ ਲਈ ਇਹ ਮੀਟਿੰਗ ਰੱਖੀ ਸੀ ਔਰ ਉਤਸ਼ਾਹ ਤੁਸੀਂ ਦੇਖ ਸਕਦੇ ਹੋ।